ਅੱਜ ਕੱਲ੍ਹ ਦੀਆਂ ਯਾਰੀਆਂ ਪੈਸਿਆਂ ਕਰਕੇ ਟੁੱਟ ਜਾਂਦੀਆਂ ਨੇ। ਪੈਸਾ ਕਦੇ ਨਾਲ ਨਹੀਂ ਜਾਂਦਾ, ਪਰ ਪੈਸਿਆਂ ਕਰਕੇ ਯਾਰੀਆਂ ਦੇ ਵਿੱਚ ਫਿੱਕ ਪੈ ਜਾਂਦਾ। ਪੁਰਾਣੀਆਂ ਯਾਰੀਆਂ ਪੁਰਾਣੀਆਂ ਹੀ ਹੁੰਦੀਆਂ ਸੀ, ਪੁਰਾਣੇ ਬਜ਼ੁਰਗਾਂ ਦੀਆਂ ਲਾ ਲਓ। ਜੇ ਉਦੋਂ ਦੀਆਂ ਯਾਰੀਆਂ ਯਾਰੀਆਂ ਹੈਗੀਆਂ ਤਾਂ ਅੱਜ ਵੀ ਪੁਰਾਣੇ ਬਜ਼ੁਰਗਾਂ ਦੀਆਂ ਯਾਰੀਆਂ ਉਸੇ ਤਰ੍ਹਾਂ ਕਾਇਮ ਨੇ। ਸੁੱਖ ਦੇ ਦੁੱਖ ਦੇ ਖੜ੍ਹਦੇ ਨੇ ਨਾਲ। ਇਸੇ ਹੀ ਇੱਕ ਯਾਰੀ ਦੀ ਮਿਸਾਲ ਸੀ ਸਰਦੂਲ ਸਿਕੰਦਰ ਸਾਹਿਬ ਅਤੇ jaswinderbhalla ਜੀ ਦੀ, ਕਿ 100 ਰੁਪਏ ਦਾ ਨੋਟ ਦਿੱਤਾ ਸੀ ਇੱਕ ਉਹਨਾਂ ਨੇ। ਬਾਹਰਲੇ ਮੁਲਕ ਕਿਤੇ ਜਾ ਰਹੇ ਸੀ jaswinderbhalla ਜੀ ਅਤੇ sardoolsikander ਸਾਹਿਬ। sardoolsikander ਸਾਹਿਬ ਨੇ ਇੱਕ 100 ਰੁਪਏ ਦਾ ਨੋਟ ਦਿੱਤਾ ਸੀ jaswinderbhalla ਜੀ ਨੂੰ ਅਤੇ ਕਿਹਾ ਸੀ, ਇਹ 100 ਰੁਪਏ ਦਾ ਨੋਟ ਆਪਣੇ ਕੋਲੇ ਸਾਂਭ ਕੇ ਰੱਖੀ, ਬਹੁਤ ਜ਼ਿਆਦਾ ਬਰਕਤ ਹੋਊਗੀ, ਬਹੁਤ ਉਚਾਈਆਂ ਤੱਕ ਜਾਊਂਗੇ। ਅਤੇ ਦੇਖ ਲਓ, ਮਰਦੇ ਦਮ ਤੱਕ jaswinderbhalla ਜੀ ਨੇ ਉਹ 100 ਦਾ ਨੋਟ ਆਪਣੇ ਬਟੂਏ ਦੇ ਵਿੱਚ ਰੱਖਿਆ ਅਤੇ ਕਹਿੰਦੇ ਵੀ ਸੀ ਕਿ ਇਹ 100 ਦਾ ਨੋਟ ਮੈਂ ਅੱਜ ਤੱਕ ਕਦੇ ਆਪਣੇ ਬਟੂਏ ਦੇ ਵਿੱਚੋਂ ਬਾਹਰ ਨਹੀਂ ਕੱਢਿਆ। ਇਹ ਹੁੰਦੀ ਹੈ ਅਸਲ ਦੇ ਵਿੱਚ ਯਾਰੀ।